ਠੀਕ ਹੈ ਨਾ। ਲਓ ਜੀ, ਚੈੱਕ ਕਰ ਲਓ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜੀ ਜਾਂਦੀ ਆ ਤੇ ਪੂਛ ਤੁਹਾਨੂੰ ਦਿਖਾਤੀ ਤੇ ਥਣ ਵਿਖਾਤੇ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ, ਤੋਰ ਦੋ, ਮਾੜਾ ਲੰਮਾ ਤੋਰ ਦੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟੀਆਂ ਬਹੁਤ ਟੌਪ ਦੀਆਂ ਕੱਟੀਆਂ, ਦੋਨੇ ਜੈਡ ਬਲੈਕ ਪੂਛ ਆ। ਠੀਕ ਹੈ ਜੀ, ਸਿੰਗੀ ਸੁੰਗੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਆ। ਠੀਕ ਹੈ, ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਹਨੇਰਾ ਹੋ ਗਿਆ, ਇਸ ਕਰਕੇ ਆਪਾਂ ਚੰਗੀ ਤਰ੍ਹਾਂ ਦਿਖਾ ਨਹੀਂ ਸਕਦੇ ਕਿਉਂਕਿ ਲਾਈਟ ਲੱਗੀ ਵੀ, ਲਾਈਟ 'ਚ ਦਿਖਾ ਰਿਹਾ ਤੁਹਾਨੂੰ। ਬਾਕੀ ਆਪਾਂ ਜ਼ੂਮ ਕਰਕੇ ਵੀ ਦਿਖਾ ਦਿੰਦੇ, ਨੇੜੇ ਕਰਕੇ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਜੈਡ ਬਲੈਕ ਪੂਛ ਹੈ ਇਹਦੀ ਤੇ ਇੱਕ ਆਹ ਨਾਲ ਕੱਟੀ ਆ, ਇਹ ਵੀ ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਗੁਰਜੀਤ ਸਿੰਘ ਆ ਜੀ।
ਪਿੰਡ?
ਗਿੱਲ ਕੋਠੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਕੱਟੀ ਦੀ ਉਮਰ ਦੱਸੋ ਬਾਈ ਕਿੰਨੇ?
ਪਹਿਲੀ ਕੱਟੀ ਦੀ ਉਮਰ ਆ ਬਾਈ 16.5 ਮਹੀਨੇ ਦੀ।
16.5 ਮਹੀਨੇ ਦੀ?
ਹਾਂਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਨੂੰ, ਨਾਲੇ ਮਾੜੇ ਥਣ ਦਿਖਾ ਦਿਓ ਵੀਰੇ। ਇੱਕ ਮਿੰਟ ਪਹਿਲਾਂ ਥਣ ਹੀ ਦਿਖਾ ਦਿਓ। ਲਓ ਜੀ, ਚਾਰ ਥਣ ਆ,
ਹਾਂ, ਝੋਲੀ ਝੋਲੀ ਬਹੁਤ ਚੰਗੀ ਆ ਬਾਈ ਇਹਦੀ।
ਠੀਕ ਹੈ।
ਮਾਂ ਦੁੱਧ ਦਾ ਰਿਕਾਰਡ ਬਹੁਤ ਚੰਗਾ ਇਹਦਾ ਜੀ।
ਠੀਕ ਹੈ ਜੀ, ਠੀਕ ਹੈ।
ਜੈਡ ਬਲੈਕ ਆ, ਇੱਕ ਵਾਲ ਵੀ ਕਾਲਾ ਨਹੀਂ ਬਾਈ।
ਠੀਕ ਹੈ ਜੀ।
ਇੱਕ ਵਾਲ ਵੀ।
ਠੀਕ ਆ, ਦੇਣਾ ਜੋੜੀ ਆ?
ਹਾਂ, ਦੇਣਾ ਜੋੜੀ ਆ ਬਾਈ।
ਠੀਕ ਆ, ਤੋਰ ਦੋ। ਲੋ ਭਰਾ, ਬਾਈ ਕਹਿੰਦਾ ਦੋਨੇ ਇਕੱਠੀਆਂ ਦੇਣੀਆਂ ਤੇ ਸਿੰਗਲ ਸਿੰਗਲ ਤਾਂ ਬਾਈ ਕਹਿੰਦਾ ਦੇਣੀ ਨਹੀਂ। ਠੀਕ ਹੈ ਨਾ। ਲਓ ਜੀ, ਚੈੱਕ ਕਰ ਲਓ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜੀ ਜਾਂਦੀ ਆ ਤੇ ਪੂਛ ਤੁਹਾਨੂੰ ਦਿਖਾਤੀ ਤੇ ਥਣ ਵਿਖਾਤੇ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ, ਤੋਰ ਦੋ, ਮਾੜਾ ਲੰਮਾ ਤੋਰ ਦੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲਾ। ਲਓ ਜੀ, ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਹੀ ਕਰਾਂਗੇ ਦੋਨਾਂ ਦਾ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ, ਰੇਟ ਬਾਈ ਜੀ ਕਹਿੰਦਾ ਫੋਨ ਤੇ। ਠੀਕ ਹੈ ਜੀ। ਦੂਜੀ ਬਾਈ?
ਦੂਜੀ ਦੀ ਬਾਈ ਹੈਗੀ 13.5 ਮਹੀਨਿਆਂ ਦੀ ਉਮਰ ਜੀ।
13.5 ਮਹੀਨਿਆਂ ਦੀ?
ਹਾਂਜੀ ਬਾਈ।
ਫੇਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਥਣ ਚਾਰ ਹੀ ਵੀਰੇ, ਫੜੀ ਮਾੜਾ ਜਿਹਾ।
ਹਾਂਜੀ, ਚਾਰ ਹੀ ਬਾਈ।
ਦਿਖਾ ਦਿਓ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ, ਚਾਰ ਹੀ ਥਣ ਆ। ਠੀਕ ਹੈ ਜੀ, ਤੋਰ ਦੋ ਭਰਾ ਨੂੰ ਵੀ। ਲਓ ਜੀ, ਸਿੰਗੀ ਸੁੰਗੀ ਇਹਦੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਠੀਕ ਹੈ ਨਾ। ਲਓ ਜੀ, ਕਿਉਂਕਿ ਥੋੜਾ ਹਨੇਰਾ ਹੋ ਗਿਆ, ਇਸ ਕਰਕੇ ਆਪਾਂ ਲਾਈਟ ਦੇ ਚਾਨਣੇ ਬਣਾ ਰਹੇ ਹਾਂ ਵੀਡੀਓ। ਲਓ ਜੀ, ਕੱਦ ਕਾਠ ਪਤਲੇ ਪਿੰਡੇ ਚ ਭਰਾ, ਕੱਟੀ ਸੋਹਣੀ ਹੈ, ਦੋਨੇ ਜੋੜਾ ਸੋਹਣਾ ਕੱਟੀਆਂ ਦਾ। ਤੇ ਬਾਈ ਜੀ ਕਹਿੰਦੇ ਦੋਨੇ ਇਕੱਠੀਆਂ ਦੇਣੀਆਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.